ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮੈਂ ਤੁਹਾਨੂੰ ਕਾਲ ਕੀਤੀ ਸੀ ਸ਼ਨੀਵਾਰ ਨੂੰ ਕਿ ਮੰਮੀ ਮੇਰੇ ਜਿੱਦਾਂ ਉਹਨਾਂ ਦਾ ਦੋ ਸਾਲ ਪਹਿਲਾਂ ਆਪਰੇਸ਼ਨ ਹੋਇਆ ਤਾਂ ਦਿਮਾਗ ਦਾ, ਤੇ ਇੱਕ ਦਿਨ ਪਤਾ ਨਹੀਂ ਕੀ ਹੋਇਆ ਅਚਾਨਕ ਮੈਂਟਲੀ ਜਿੱਦਾਂ ਹੋਰ ਤਰ੍ਹਾਂ ਦੀਆਂ ਟਵਲੀਆਂ ਮਾਰਨ ਲੱਗ ਪਏ ਸੀ। ਅਤੇ ਫਿਰ ਮੈਂ ਤੁਹਾਨੂੰ ਰੋਂਦੀ ਰੋਂਦੀ ਨੇ ਫੋਨ ਕੀਤਾ ਸੀ ਅਤੇ ਕਿਹਾ ਸੀ ਕਿ ਬਾਬਾ ਜੀ ਕੋਲੋਂ ਬਚਨ ਲੈ ਦਿਓ ਜਾਂ ਉਹਨਾਂ ਨੂੰ ਕਹਿਣ ਕਿਰਪਾ ਕਰੋ। ਤਾਂ ਉਹਨਾਂ ਨੇ ਤੁਸੀਂ ਮੈਂ ਬਾਬਾ ਜੀ ਕੋਲੋਂ ਮਤਲਬ ਕਿ ਸੰਦੇਸ਼ ਜੋ ਮੇਰੇ ਲਈ ਆਇਆ ਸੀ ਉਹ ਇਹ ਸੀ, ਤੁਸੀਂ ਭੇਜਿਆ ਸੀ ਕਿ ਢਾਈ ਘੰਟੇ ਸਿਮਰਨ ਕਰਨਾ ਵਾ ਤੇ ਵਾਹਿਗੁਰੂ ਭਲੀ ਕਰੇਗਾ। ਵਾਹਿਗੁਰੂ ਜੀ, ਮੈਂ ਉਸ ਦਿਨ ਢਾਈ ਘੰਟੇ ਸਿਮਰਨ ਕਰਨ ਬੈਠ ਗਈ ਤੇ ਮੰਮੀ ਨੂੰ ਨੀਂਦ ਆ ਗਈ। ਅਸੀਂ ਸੋਚ ਰਹੇ ਸੀ ਕਿ ਹੋਸਪਿਟਲ ਲੈ ਕੇ ਜਾਈਏ, ਪਰ ਮੈਂ ਕਿਹਾ ਮੈਨੂੰ ਢਾਈ ਘੰਟੇ ਸਿਮਰਨ ਕਰ ਲੈਣ ਦਿਓ, ਤੁਸੀਂ ਮੰਮੀ ਨੂੰ ਲੰਮੇ ਪਾਓ, ਓਨਾ ਚਿਰ ਰੈਸਟ ਕਰ ਲੈਣ ਦਿਓ। ਜਿਉਂ ਹੀ ਮੈਂ ਢਾਈ ਘੰਟੇ ਸਿਮਰਨ ਕਰਕੇ ਉੱਠੀ ਹਾਂ, ਤਾਂ ਢਾਈ ਘੰਟੇ ਸਿਮਰਨ ਜੇ ਕੀਤਾ ਮੈਂ, ਤਾਂ ਨੀਚੇ ਤੋਂ ਮੇਰੀ ਭੈਣ ਦਾ ਮਤਲਬ ਮੈਨੂੰ ਬੁਲਾਉਣ ਲੱਗ ਪਈ ਕਿ ਮੰਮੀ ਉੱਠ ਗਏ ਆ ਤੇ ਬਿਲਕੁਲ ਠੀਕ ਠਾਕ ਆ, ਥੱਲੇ ਆ ਜਾ, ਮੰਮੀ ਚਾਹ ਬਣਾਉਣ ਡੇ ਆ। ਵਾਹਿਗੁਰੂ ਜੀ, ਮੈਂ ਤਾਂ ਕਹਿੰਦੀ ਹਾਂ ਬਾਬਾ ਬਾਬਾ ਜੀ, ਭਾਈ ਅਮਰੀਕ ਸਿੰਘ ਜੀ, ਵੀਰ ਜੀ, ਕੀ ਕਹੀਏ, ਇਹ ਆਪ ਸਾਕਸ਼ਾਤ ਵਾਹਿਗੁਰੂ ਦਾ ਹੀ ਰੂਪ ਨੇ। ਸਾਨੂੰ ਕਲਯੁਗੀਆਂ ਨੂੰ ਇਹ ਵਾਹਿਗੁਰੂ ਜੀ ਦੇ ਰੂਪ ਵਿੱਚ ਹੀ ਮਿਲੇ ਹੋਏ ਨੇ। ਇਹਨਾਂ ਸੰਤਾਂ ਦੀ, ਬ੍ਰਹਮ ਗਿਆਨੀਆਂ ਦੀ ਪਛਾਣ ਕਰਕੇ ਇਹਨਾਂ ਦੇ ਜਿੰਨਾ ਹੋ ਸਕੇ ਲੜ ਲੱਗੀਏ। ਉਸ ਦਿਨ ਦੀ ਵਾਹਿਗੁਰੂ ਜੀ ਮੈਂ ਸਿਮਰਨ ਕਰ ਰਹੀ ਹਾਂ ਢਾਈ ਘੰਟੇ ਤੇ ਪੱਕਾ, ਤੇ ਬਾਕੀ ਉੱਠਦੀ ਬਹਿੰਦੀ ਕੰਮ ਕਰਦੀ ਜਿੰਨਾ ਹੋ ਸਕੇ ਕਰ ਰਹੀ ਹਾਂ, ਤੇ ਢਾਈ ਘੰਟੇ ਵੀ ਮੂੰਹ ਥੋੜ੍ਹਾ ਥੋੜ੍ਹਾ ਮਿੱਠਾ ਹੋ ਰਿਹਾ ਹੈ ਵਾਹਿਗੁਰੂ ਜੀ। ਪਰ ਵਾਹਿਗੁਰੂ ਜੀ, ਨਾਲ ਮਾਇਆ ਦਾ ਜ਼ੋਰ ਵੀ ਬਹੁਤ ਪੈ ਰਿਹਾ ਹੈ, ਮਾੜੀ ਮੋਟੀ ਘਰ ਵਿੱਚ ਕਲਾ ਕਲੇਸ਼ ਜਿੱਦਾਂ ਉੱਠ ਰਹੀ ਹੈ ਵਾਹਿਗੁਰੂ ਜੀ। ਤੇ ਬਾਕੀ ਬਾਬਾ ਜੀ ਦਾ ਬਹੁਤ ਧੰਨਵਾਦ। ਮੈਂ ਤਾਂ ਬਹੁਤ ਹੈਰਾਨ ਹਾਂ ਕਿ ਵਾਹਿਗੁਰੂ, ਜਿੱਥੇ ਵੱਡੇ ਵੱਡੇ ਡਾਕਟਰ ਜਵਾਬ ਦੇ ਜਾਂਦੇ ਨੇ, ਪੈਸਾ ਨਹੀਂ ਕੰਮ ਆਉਂਦਾ, ਕੋਈ ਧੀ ਪੁੱਤ ਮਾਂ ਪਿਓ ਦੇ ਕੰਮ ਨਹੀਂ ਆ ਸਕਦਾ, ਜਿਹੜੇ ਲਾ ਇਲਾਜ ਰੋਗਾਂ ਵਿੱਚ ਅਸੀਂ ਕੋਈ ਕਿਸੇ ਦੀ ਹੈਲਪ ਨਹੀਂ ਕਰ ਸਕਦੇ, ਵੱਡੇ ਵੱਡੇ ਡਾਕਟਰ ਵੀ ਹੱਥ ਖੜ੍ਹੇ ਕਰ ਜਾਂਦੇ, ਉੱਥੇ ਵਾਹਿਗੁਰੂ ਜੀ ਦੇ ਸੰਤ ਜਿਹੜੇ ਹੁੰਦੇ ਨੇ, ਵਾਹਿਗੁਰੂ ਦੇ ਭਗਤ, ਇਹੋ ਜਿਹੇ ਬਾਬਾ ਜੀ ਵਰਗੇ ਬ੍ਰਹਮ ਗਿਆਨੀਆਂ ਦੇ ਬਚਨ ਜਿਹੜੇ ਪੱਥਰ 'ਤੇ ਲੀਕ ਬਣ ਕਿੱਦਾਂ ਕੰਮ ਕਰਦੇ ਨੇ। ਵਾਹਿਗੁਰੂ ਜੀ, ਮੈਂ ਕੋਟਾਂ ਕੋਟ ਬਾਬਾ ਜੀ ਨੂੰ ਪ੍ਰਣਾਮ ਕਰਦੀ ਹਾਂ। ਇਹਨਾਂ ਨੂੰ ਮੈਂ ਆਪਣਾ ਪਿਤਾ ਸਰੂਪ ਸਮਝਦੀ ਹਾਂ।
ਇਹਨਾਂ ਨੂੰ ਮੈਂ ਬ੍ਰਹਮ ਗਿਆਨੀ, ਸੱਚੇ ਬ੍ਰਹਮ ਗਿਆਨੀ ਸਮਝਦੀ ਹਾਂ। ਸਾਰੇ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਵੱਧ ਤੋਂ ਵੱਧ ਇਹਨਾਂ ਬ੍ਰਹਮ ਗਿਆਨੀ ਸੰਤਾਂ ਦੇ ਚਰਨਾਂ ਵਿੱਚ ਜੁੜ ਕੇ ਇਸ ਕਲਯੁੱਗ ਨੂੰ ਆਪਾਂ ਇਸ ਕਲਯੁੱਗ ਤੇ ਜਿੱਤ ਪ੍ਰਾਪਤ ਕਰ ਲਈਏ, ਇਸ ਜਗਤ ਜਲੰਦੇ ਵਿੱਚੋਂ ਪਾਰ ਲੰਘ ਜਾਈਏ ਬ੍ਰਹਮ ਗਿਆਨੀ ਜੀ ਦਾ ਪੱਲਾ ਫੜ ਕੇ। ਵਾਹਿਗੁਰੂ ਜੀ, ਬਾਬਾ ਜੀ ਸਾਕਸ਼ਾਤ ਬ੍ਰਹਮ ਗਿਆਨੀ ਨੇ, ਵਾਹਿਗੁਰੂ ਦਾ ਸਰੂਪ ਨੇ। ਜੋ ਬਚਨ ਇਹਨਾਂ ਦੇ ਮੂੰਹ ਨਿਕਲਦਾ ਬਿਲਕੁਲ ਸੱਚ ਹੋ ਜਾਂਦਾ ਹੈ। ਧੰਨ ਧੰਨ ਨੇ ਬਾਬਾ ਜੀ, ਧੰਨ ਧੰਨ ਨੇ ਇਹਨਾਂ ਦੀ ਕਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।